ਇਹਨਾਂ ਨੂੰ ਪੰਥ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਨੂੰ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ। ਕਿ ਕਿੱਥੇ ਅਕਾਲੀ ਦਲ ਬਾਦਲ ਖੜੇ ਹੋਣ ਦੇ ਕਾਰਨ ਜਿਹੜੇ ਅਸੀਂ ਪਹਿਲੇ ਮਲਾਈਆਂ ਖਾਂਦੇ ਸਨ, ਉਹ ਹੁਣ ਮਲਾਈਆਂ ਸਾਨੂੰ ਖਾਣ ਨੂੰ ਨਹੀਂ ਮਿਲ ਰਹੀ। ਉਹਨਾਂ ਦਾ ਕੰਮ ਪੰਜਾਬ ਨੂੰ ਉਹ ਸਿਰਫ ਲੁੱਟਣ ਦੇ ਤੌਰ ਤੇ ਦੇਖਦੇ ਨੇ ਕਿ ਪੰਜਾਬ ਤੋਂ ਅਸੀਂ ਕੀ ਲੁੱਟ ਸਕਨੇ ਹਾਂ।
ਲੋਕ ਤੇ ਸਵਾਲ ਇਹ ਵੀ ਕਰਦੇ ਨੇ ਕਿ ਜਦੋਂ ਸੌਦਾ ਸਾਧ ਨੂੰ ਮੁਆਫੀ ਦਿੱਤੀ ਗਈ, ਜਦੋਂ ਪੰਜਾਬ ਦੇ ਵਿੱਚ ਬੇਅਦਬੀਆਂ ਦਾ ਦੌਰ ਚੱਲਿਆ, ਤੇ ਉਸ ਵਕਤ ਇਹ ਜਿਹੜਾ ਢੀਂਡਸਾ ਧੜਾ ਆ ਜਾਂ ਪ੍ਰੇਮ ਸਿੰਘ ਚੰਦੂਮਾਜਰਾ, ਫਿਰ ਇਹਨਾਂ ਨੇ ਉਸ ਵਕਤ ਅਕਾਲੀ ਦਲ ਤੋਂ ਬਗਾਵਤ ਕਿਉਂ ਨਹੀਂ ਕੀਤੀ?
ਪਰ ਸੰਗਤ ਦੇ ਕੋਲੋਂ ਅੱਜ ਮਾਫੀ ਮੰਗਣ ਨੂੰ ਜਿਹੜੀ ਇਹਨਾਂ ਨੇ ਇੰਨੀ ਦੇਰ ਲਾਤੀ, ਉਹਦਾ ਹੁਣ ਕੋਈ ਮਤਲਬ ਨਹੀਂ ਰਹਿ ਗਿਆ।
ਹਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਬਹੁਤ ਵੱਡੀ ਉਥਲ-ਪੁਥਲ ਨਜ਼ਰ ਆਉਂਦੀ ਹੈ। ਜਿਸ ਤਰੀਕੇ ਦੇ ਨਾਲ ਅਕਾਲੀ ਦਲ ਬਾਦਲ ਦੇ ਹਮਖਿਆਲ, ਲੰਬਾ ਸਮਾਂ ਸੱਤਾ ਦਾ ਨਿੱਘ ਹੰਢਾਉਣ ਵਾਲੇ ਰਾਜਸੀ ਲੀਡਰਾਂ ਦਾ ਗੱਲ ਕੀਤੀ ਜਾਵੇ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ ਦੇ ਸਮੇਤ ਢੀਂਡਸਾ ਧੜੇ ਦੇ ਵੱਲੋਂ ਵੱਡੀ ਬਗਾਵਤ ਕੀਤੀ ਗਈ ਹੈ। ਤੇ ਇਸ ਚੀਜ਼ ਨੂੰ ਜੇ ਸਮਝਿਆ ਜਾਵੇ ਤੇ ਕਿਤੇ ਨਾ ਕਿਤੇ ਇਹ ਵੀ ਚੀਜ਼ਾਂ ਦਾ ਜ਼ਿਕਰ ਹੋ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਬਾਗੀ ਹੋਏ ਧੜੇ ਦੇ ਵੱਲੋਂ ਅਕਾਲ ਤਖਤ ਸਾਹਿਬ ਦੇ ਵਿੱਚ ਜਾ ਕੇ ਜਥੇਦਾਰ ਸਾਹਿਬ ਦੇ ਕੋਲੋਂ ਅਕਾਲ ਤਖਤ ਸਾਹਿਬ ਦੀ ਜਿਹੜੀ ਪਾਵਨ ਬਾਰਗਾਹ ਹੈ ਉਹਦੇ ਵਿੱਚ ਨਤਮਸਤਕ ਹੋ ਕੇ ਖਿਮਾ ਜਾਚਨਾ ਕਰਨਾ, ਪਰ ਇਹਨਾਂ ਹਾਲਾਤਾਂ ਦੇ ਵਿੱਚ ਸੱਤਾਹੀਨ ਤੋਂ ਬਾਅਦ ਹੀ ਸੱਤਾਧਾਰੀ ਜਿਹੜੇ ਲੋਕ ਸਨ ਉਹਨਾਂ ਦਾ ਸੱਤਾਹੀਨ ਹੋ ਕੇ ਹੀ ਇਸ ਤਰੀਕੇ ਦੇ ਨਾਲ ਜਿਹੜੇ ਇਸ ਤਰੀਕੇ ਦੇ ਹੱਥਕੰਡੇ ਅਪਣਾਉਣੇ, ਤੇ ਵੱਡੇ ਸਵਾਲ ਵਿਰੋਧੀਆਂ ਦੇ ਵੱਲੋਂ ਇਹ ਵੀ ਚੱਕੇ ਜਾ ਰਹੇ ਨੇ ਕਿ ਅਕਾਲ ਤਖਤ ਸਾਹਿਬ ਦੇ ਉੱਪਰ ਮੁਆਫੀ ਮੰਗਣਾ ਧਰਮ ਦੀ ਆੜ ਲਈ ਜਾ ਰਹੀ ਹੈ, ਜਿਹੜੀ ਪੰਥਕ ਵੋਟ ਹੈ ਉਸ ਵੋਟ ਦਾ ਕਿਤੇ ਨਾ ਕਿਤੇ ਆਪਣੇ ਵੱਲੇ ਖਿਆਲ ਬਣਾਉਣ ਵਾਸਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ। ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਸਮਝਣ ਵਾਸਤੇ ਖਾਸ ਕਰ ਜਿਹੜੇ ਪੋਲੀਟੀਕਲ ਤੌਰ ਤੇ ਜਿਹੜੀ ਪੰਜਾਬ ਦੀ ਰਾਜਨੀਤੀ ਤੋਂ ਗਰਾਊਂਡ ਤੇ ਜਾਣੂ ਲੋਕ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਉਹਨਾਂ ਦੇ ਵਿੱਚ ਮੇਰੇ ਨਾਲ ਰਾਜਾ ਸਿੰਘ ਨੇ, ਉਹਨਾਂ ਦੇ ਕੋਲੋਂ ਤਮਾਮ ਸਾਰੇ ਸਵਾਲਾਂ ਦੇ ਜਵਾਬ ਲੈਣ ਦਾ ਯਤਨ ਕਰਾਂਗੇ। ਸਰ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਸਭ ਤੋਂ ਪਹਿਲਾਂ ਵੱਡਾ ਸਵਾਲ ਇਹ ਹੈ, ਜਿਸ ਤਰੀਕੇ ਦੇ ਨਾਲ ਹਾਲ ਦੇ ਵਿੱਚ ਢੀਂਡਸਾ ਧੜੇ ਦੇ ਨਾਲ ਨਾਲ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ ਜਾਂ ਬਹੁਤ ਸਾਰੇ ਹੋਰ ਲੀਡਰਾਂ ਦਾ ਜ਼ਿਕਰ ਹੋਵੇ ਤੇ ਉਹਨਾਂ ਦੇ ਵੱਲੋਂ ਬਾਗੀ ਸੁਰ ਦਿਖਾ ਕੇ ਅਕਾਲ ਤਖਤ ਸਾਹਿਬ ਦੀ ਸ਼ਰਨ ਦੇ ਵਿੱਚ ਜਾ ਕੇ ਜਥੇਦਾਰ ਸਾਹਿਬ ਦੇ ਕੋਲੋਂ ਪਿਛਲੇ ਲੰਬੇ ਸਮੇਂ ਦੇ ਦਰਮਿਆਨ ਜਿਹੜੀਆਂ ਖਾਸ ਕਰ ਬਹੁਤ ਵੱਡੀਆਂ ਗਲਤੀਆਂ ਹੋਈਆਂ ਨੇ, ਉਹਨਾਂ ਦੀ ਅੱਜ ਖਿਮਾ ਜਾਚਨਾ ਕੀਤੀ ਜਾ ਰਹੀ ਹੈ। ਲੋੜ ਕੀ ਸਮਝਦੇ ਹੋ ਜੀ, ਇਹ ਤਮਾਮ ਸਾਰਾ ਵਰਤਾਰਾ ਜੋ ਵਾਪਰਿਆ ਹੈ, ਕਿਵੇਂ ਸਮਝਿਆ ਜਾਵੇ ਇਹਨੂੰ?
ਗੱਲ ਹੈ ਰਜਿੰਦਰ ਜੀ, ਤੁਸੀਂ ਆਪਣੇ ਜਿਹੜਾ ਪਹਿਲੇ ਤੁਸੀਂ ਬੋਲਿਆ, ਆਪਣੀ ਇੰਟਰੋਡਕਸ਼ਨ ਵਿੱਚ ਤੁਸੀਂ ਇੱਕ ਵਰਡ ਯੂਜ਼ ਕੀਤਾ, ਉਹਨੂੰ ਕਹਿੰਦੇ ਨਿੱਜੀ ਹਿੱਤ।
ਇਹਨਾਂ ਨੂੰ ਪੰਥ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਨੂੰ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਨੂੰ ਅੱਜ ਇਹ ਲੱਗ ਰਿਹਾ ਹੈ ਕਿ ਕਿੱਥੇ ਅਕਾਲੀ ਦਲ ਬਾਦਲ ਖੜੇ ਹੋਣ ਦੇ ਕਾਰਨ ਜਿਹੜੇ ਅਸੀਂ ਪਹਿਲੇ ਮਲਾਈਆਂ ਖਾਂਦੇ ਸਨ, ਉਹ ਹੁਣ ਮਲਾਈਆਂ ਸਾਨੂੰ ਖਾਣ ਨੂੰ ਨਹੀਂ ਮਿਲ ਰਹੀਆਂ। ਤੇ ਕੀ ਕਰੀਏ? ਜਿਹੜੀ ਇਹ ਪੰਥ ਦੀ ਦੋ ਲੋਕ ਸਭਾ ਸੀਟਾਂ ਜਿੱਤੀਆਂ ਗਈਆਂ ਨੇ, ਖਡੂਰ ਸਾਹਿਬ ਤੇ ਫਰੀਦਕੋਟ ਸਾਹਿਬ, ਇਹਨਾਂ ਨੂੰ ਲੱਗ ਰਿਹਾ ਕਿ ਕਿੱਥੇ ਇੱਕ ਨਈ ਇੱਕ ਲਹਿਰ ਬਣ ਰਹੀ ਹੈ, ਇੱਕ ਨਈ ਹਵਾ ਚੱਲ ਰਹੀ ਹੈ। ਕਿਉਂਕਿ ਮੈਂ ਆਪਣੇ ਕਈ ਇੰਟਰਵਿਊਜ਼ ਕਹਿ ਚੁੱਕਿਆ ਵਾਂ ਕਿ ਪੰਜਾਬ ਨੂੰ ਲੋੜ ਹੈ ਖੇਤਰੀ ਪਾਰਟੀ ਦੀ, ਕਿਉਂਕਿ ਜਿਹੜੀ ਪਾਰਟੀ ਦਿੱਲੀ ਤੋਂ ਚੱਲ ਰਹੀ ਹੈ, ਉਹਨੂੰ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਕਿ ਪੰਜਾਬ ਅੱਜ ਕਿਨ ਹਾਲਾਤਾਂ 'ਚ ਪਹੁੰਚ ਗਿਆ। ਉਹਨਾਂ ਦਾ ਕੰਮ ਪੰਜਾਬ ਨੂੰ ਉਹ ਸਿਰਫ ਲੁੱਟਣ ਦੇ ਤੌਰ ਤੇ ਦੇਖਦੇ ਨੇ ਕਿ ਪੰਜਾਬ ਤੋਂ ਅਸੀਂ ਕੀ ਲੁੱਟ ਸਕਨੇ ਆ ਔਰ ਉਹਨੂੰ ਕਿਵੇਂ ਬਦਨਾਮ ਕਰ ਸਕਨੇ ਆ। ਕਿਤੇ ਨਾ ਕਿਤੇ ਆਪਣੀ ਰਾਜਨੀਤੀ ਦੇ ਵਿੱਚ ਪੰਜਾਬ ਨੂੰ ਉਹ ਦੂਜੀ ਧੜਾਂ ਨੂੰ ਸਾਡੇ ਖਿਲਾਫ ਕਰਨ ਵਿੱਚ ਇਸਤੇਮਾਲ ਕਰਦੇ ਨੇ। ਬਈ ਜਿਵੇਂ ਕੰਗਣਾ ਤੁਹਾਡੀ ਲਗਾ ਲਓ, ਉਹਨੇ ਆਤੰਕਵਾਦ ਕਿਹਾ, ਉਹਨੂੰ ਐਮਪੀ ਦੀ ਟਿਕਟ ਦੇਤੀ। ਟੈਣੀ ਨੇ ਕਿਸਾਨਾਂ ਦੇ ਗੱਡੀ ਚੜਾਤੀ, ਉਹਨੂੰ ਟਿਕਟ ਦੇਤੀ। ਮਤਲਬ ਜਿਹੜੇ ਵੀ ਪੰਜਾਬ ਵਿਰੋਧੀ ਪੱਖ ਹੈਗੇ ਨੇ, ਤੇ ਅੱਜ ਤੁਸੀਂ ਦੇਖੋ ਵੀ ਜਿਹੜੀ ਕੁੜੀ ਨੇ ਯੋਗਾ ਕੀਤੀ, ਉਹਨੂੰ ਗੁਜਰਾਤ ਪੁਲਿਸ ਨੇ ਸਿਕਿਉਰਿਟੀ ਦੇਤੀ। ਤੇ ਇਹ ਗੱਲਾਂ ਕਿਉਂ ਵੱਧ ਰਹੀਆਂ ਨੇ? ਉਹਦਾ ਕਾਰਨ ਕੀ ਹੈਗਾ ਕਿ ਇਨ ਲੋਕਾਂ ਨੇ ਪੰਜਾਬ ਵਾਸਤੇ ਕੁਝ ਨਹੀਂ ਕੀਤਾ। ਤੁਸੀਂ ਢੀਂਡਸਾ ਜੀ ਦਾ ਨਾਮ ਲੈ ਲਓ, ਤੁਸੀਂ ਚੰਦੂ ਮਾਜਰਾ ਜੀ ਦਾ ਨਾਮ ਲੈ ਲਓ, ਜਿਹਦਾ ਵੀ ਲੈ ਲਓ, ਤੁਸੀਂ ਇਹਨਾਂ ਦੀ ਸ਼ੁਰੂਆਤ ਦੇਖੋ, ਜਦ ਸ਼ੁਰੂਆਤ ਕੀਤੀ ਹੈ ਕਿੱਥੇ ਸਨ, ਅੱਜ ਇਹਨਾਂ ਕੋਲ ਕੀ ਕੀ ਹੈਗਾ, ਉਹ ਕਿੱਥੋਂ ਮਿਲਿਆ ਇਹਨਾਂ ਨੂੰ? ਉਹ ਅਕਾਲੀ ਬਾਦਲ ਦੇ ਨਾਲ ਜੁੜ ਕੇ ਹੀ ਮਿਲਿਆ। ਤੇ ਇਸ ਵਾਸਤੇ ਜਦ ਤੱਕ ਮਲਾਈਆਂ ਖਾਣ ਨੂੰ ਇਹਨਾਂ ਨੂੰ ਮਿਲਦੀ ਰਹੀਆਂ, ਇਹਨਾਂ ਨੇ ਅਕਾਲੀ ਦਲ ਬਾਦਲ ਦੇ ਜਿੰਨੀ ਵੀ ਗਲਤੀਆਂ ਨੇ, ਜਦ ਕਿਸੇ ਨਾਲ ਤੁਸੀਂ ਜੁੜਦੇ ਹੋ, ਉਸ ਆਰਗੇਨਾਈਜੇਸ਼ਨ ਦਾ ਪਾਰਟ ਹੁੰਦੇ ਹੋ, ਉਹਦੀ ਚੰਗਿਆਈ ਵੀ ਤੁਹਾਨੂੰ ਵੰਡਣੀ ਪਏਗੀ, ਉਹਦੀ ਬੁਰਾਈ ਵੀ ਤੁਹਾਨੂੰ ਵੰਡਣੀ ਪਏਗੀ।
ਲੋਕ ਤੇ ਸਵਾਲ ਇਹ ਵੀ ਕਰਦੇ ਨੇ ਕਿ ਜਦੋਂ ਸੌਦਾ ਸਾਧ ਨੂੰ ਮੁਆਫੀ ਦਿੱਤੀ ਗਈ, ਜਦੋਂ ਪੰਜਾਬ ਦੇ ਵਿੱਚ ਬੇਅਦਬੀਆਂ ਦਾ ਦੌਰ ਚੱਲਿਆ, ਤੇ ਉਸ ਵਕਤ ਇਹ ਜਿਹੜਾ ਢੀਂਡਸਾ ਧੜਾ ਆ ਜਾਂ ਪ੍ਰੇਮ ਸਿੰਘ ਚੰਦੂਮਾਜਰਾ, ਫਿਰ ਇਹਨਾਂ ਨੇ ਉਸ ਵਕਤ ਅਕਾਲੀ ਦਲ ਤੋਂ ਬਗਾਵਤ ਕਿਉਂ ਨਹੀਂ ਕੀਤੀ? ਉਦੋਂ ਤੇ ਸਮਾਂ ਸੀ ਪੰਥਕ ਵੋਟ ਨੂੰ ਕੈਚ ਕਰਨ ਦਾ।
ਮੈਂ ਕਹਿੰਦਾ ਇੱਕ ਨਏ ਟ੍ਰੈਂਡ ਚੱਲ ਪਏ ਨੇ ਕਿ ਜਿਹੜਾ ਬੰਦਾ ਹਾਰਦਾ ਹੈ, ਹਾਰਨ ਤੋਂ ਬਾਅਦ ਉਹ ਪਬਲਿਕ ਦਾ ਨੁਮਾਇੰਦਾ ਨਹੀਂ ਹੈ। ਜਿਸ ਤਰ੍ਹਾਂ ਬਿੱਟੂ ਇਸ ਤਰ੍ਹਾਂ ਲੁਧਿਆਣੇ ਤੋਂ ਹੈ, ਐਵੇਂ ਹੀ ਸਾਡੇ ਢੀਂਡਸਾ ਜੀ ਸਨ। ਜਦ ਪਬਲਿਕ ਨੇ ਉਹਨਾਂ ਨੂੰ ਨਕਾਰਤਾ ਤੇ ਉਸ ਤੋਂ ਬਾਅਦ ਉਹਨਾਂ ਦਾ ਰਾਜ ਸਭਾ ਮੈਂਬਰ ਬਣਨਾ, ਮਿਨਿਸਟਰ ਬਣਨਾ, ਇਹ ਕੀ ਕੀ ਹੈਗਾ ਸੀ? ਉੱਥੋਂ ਕੀ ਖੱਟ ਕੇ ਲੈ ਕੇ ਆਏ ਪੰਜਾਬ ਵਾਸਤੇ? ਅੱਜ ਚੰਡੀਗੜ੍ਹ ਦਾ ਮੁੱਦਾ ਉੱਥੇ ਦਾ ਉੱਥੇ ਹੀ ਖੜਾ, ਪਾਣੀ ਦਾ ਜਿਹੜਾ ਮੁੱਦਾ ਉੱਥੇ ਦਾ ਉੱਥੇ ਹੀ ਖੜਾ। ਅੱਜ ਅਸੀਂ ਪੰਜਾਬ ਵਿੱਚ ਕੀ ਖੱਟ ਕੇ ਲੈ ਕੇ ਆਏ ਹਾਂ? ਅੱਜ ਪੰਜਾਬ ਉਸ ਲੈਵਲ ਤੇ ਕਰਜ਼ਾਈ ਹੋ ਚੁੱਕਿਆ ਹੋਇਆ ਹੈ ਕਿ ਕਿੱਥੇ ਅਗਲੀ ਸਰਕਾਰ ਨੂੰ ਕੋਈ ਕਰਜ਼ਾ ਲੈਣ ਵਾਸਤੇ ਕੋਈ ਥਾਂ ਲੱਭੇਗੀ ਕਿ ਨਹੀਂ ਲੱਭੇਗੀ। ਉਹ ਆਮ ਆਦਮੀ ਪਾਰਟੀ ਉਹ ਹਾਲ ਕਰਕੇ ਜਾਏਗੀ ਕਿ ਤੁਹਾਨੂੰ ਇਸ ਤੋਂ ਬਾਅਦ ਪਤਾ ਨਹੀਂ ਕੋਈ ਕਰਜ਼ਾ ਹੋਰ ਕਿੱਥੋਂ ਮਿਲੇਗਾ ਕਿ ਨਹੀਂ ਮਿਲੇਗਾ। ਅੱਜ ਪੰਜਾਬ ਦਾ ਜਿਹੜਾ ਸਾਰਾ ਸਿਸਟਮ ਹੈ, ਉਹ ਕਰਜ਼ੇ ਦੇ ਉੱਤੇ ਡਿਪੈਂਡ ਹੈ।
ਮੀਡੀਆ ਦੇ ਮੁਖਾਤਬ ਹੁੰਦੇ ਨੇ, ਕਾਰਜਕਾਰੀ ਜਥੇਦਾਰ ਰਹੇ ਨੇ ਅਕਾਲ ਤਖਤ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਸਾਬੋਕੀ ਤਲਵੰਡੀ ਦੇ ਮੌਜੂਦਾ ਜਥੇਦਾਰ ਨੇ। ਉਹਨਾਂ ਦੇ ਵੱਲੋਂ ਮੀਡੀਆ ਦੇ ਮੁਖਾਤਬ ਹੋ ਕੇ ਦੋ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ ਕਿ ਅਕਾਲੀ ਦਲ ਬਾਦਲ ਦੇ ਅੰਦਰ ਫੁੱਟ ਹੈ, ਫੁੱਟ ਦਾ ਜਿਹੜੀ ਫੁੱਟ ਹੈ ਨਹੀਂ ਹੋਣੀ ਚਾਹੀਦੀ। ਇਸ ਨੂੰ ਫੁੱਟ ਮੰਨਿਆ ਜਾਵੇ ਜਾਂ ਫਿਰ ਜਿਹੜੀਆਂ ਅਕਾਲੀ ਦਲ ਨੇ ਚੀਜ਼ਾਂ ਨੂੰ, ਪੰਥਕ ਏਜੰਡਿਆਂ ਨੂੰ ਵਿਸਾਰਿਆ ਹੈ, ਇਹ ਚੀਜ਼ ਸਮਝਿਆ ਜਾਵੇ ਕਿ ਅਸਲ ਦੇ ਵਿੱਚ ਮਾਇਨੇ ਕੀ ਸਮਝੇ ਜਾਂਦੇ ਨੇ ਤਮਾਮ ਸਾਰੀਆਂ ਚੀਜ਼ਾਂ ਦੇ?
ਦੇਖੋ, ਜਿੱਥੇ ਤੱਕ ਅਸੀਂ ਅਕਾਲੀ ਦਲ ਨੂੰ ਸਮਝਦੇ ਹਾਂ ਔਰ ਅਕਾਲੀ ਦਲ ਨੂੰ ਪੜ੍ਹਦੇ ਹਾਂ, ਬਗੈਰ ਸੁਖਬੀਰ ਸਿੰਘ ਬਾਦਲ ਦੇ, ਬਾਦਲ ਪਰਿਵਾਰ ਦੇ ਅਕਾਲੀ ਦਲ ਹੋ ਨਹੀਂ ਸਕਦਾ। ਠੀਕ ਹੈ ਜੀ। ਹੁਣ ਇਹ ਜਿਹੜਾ ਧੜਾ ਅਲੱਗ ਹੋਇਆ, ਇਹ ਇੰਟਰਨਲ ਪੋਲਿਟਿਕਸ ਵੀ ਹੋ ਸਕਦੀ ਹੈ ਕਿ ਵੀ ਤੁਹਾਡੇ ਤੋਂ ਅਲੱਗ ਹੋ ਕੇ ਅਸੀਂ ਅਕਾਲੀ ਦਲ ਦੀ ਹਵਾ ਵਧੀਆ ਬਣਾਉਂਦੇ ਹਾਂ ਜਾਂ ਆਪਣੇ ਆਪ ਨੂੰ ਪਹਿਲੇ ਖੜਾ ਕਰ ਲਈਏ, ਫਿਰ ਦੁਬਾਰਾ ਅਸੀਂ ਅਕਾਲੀ ਚ ਆ ਜਾਵਾਂਗੇ। ਇੱਕ ਰਾਜਨੀਤੀ ਵੀ ਹੋ ਸਕਦੀ ਹੈ ਕਿ ਵੀ ਕੁਝ ਬੰਦੇ ਬਾਹਰ ਕੱਢ ਦਿੱਤੇ ਜਾਣ ਜਿਹੜੇ ਕਿ ਹਵਾ ਦਾ ਰੁੱਖ ਬਦਲਣ ਤੇ ਬਾਅਦ ਵਿੱਚੋਂ ਦੁਬਾਰਾ ਅਕਾਲੀ ਦਲ 'ਚ ਆ ਜਾਣ।
ਲੱਗਦਾ ਨਹੀਂ ਕਿ ਇਹਦੇ ਨਾਲ ਜਿਹੜਾ ਬਚਿਆ ਖੁਚਿਆ ਅਕਾਲੀ ਦਲ ਦਾ ਵੋਟ ਬੈਂਕ ਹੈ ਉਹ ਵੀ ਟੁੱਟ ਜਾਏਗਾ ਰਹਿੰਦਾ ਹੋਇਆ ਵੀ?
ਗਲਤੀਆਂ ਸਾਰਿਆਂ ਤੋਂ ਹੁੰਦੀਆਂ। ਰਾਜਨੀਤਿਕ ਲਾਈਫ ਵਿੱਚ ਜਦ ਤੁਸੀਂ ਆਓਗੇ ਤੇ ਤੁਹਾਡੇ ਤੋਂ ਚੰਗਾ ਵੀ ਹੋਏਗਾ, ਤੁਹਾਡੇ ਤੋਂ ਮਾੜਾ ਵੀ ਹੋਏਗਾ, ਇਹ ਗੱਲ ਵੱਖਰੀ ਹੈ। ਪਰ ਸੰਗਤ ਦੇ ਕੋਲੋਂ ਅੱਜ ਮਾਫੀ ਮੰਗਣ ਨੂੰ ਜਿਹੜੀ ਇਹਨਾਂ ਨੇ ਇੰਨੀ ਦੇਰ ਲਾਤੀ, ਉਹਦਾ ਹੁਣ ਕੋਈ ਮਤਲਬ ਨਹੀਂ ਰਹਿ ਗਿਆ। ਕਿਉਂ? ਮਾਫੀ ਤਦ ਮੰਗੀ ਜਾਂਦੀ ਹੈ ਕਿ ਤੁਹਾਡੀ ਮਾਫੀ ਦੀ ਤਦ ਵੈਲਿਊ ਪੈਂਦੀ ਹੈ ਜਦ ਤੁਸੀਂ ਗਲਤੀ ਮੰਨ ਕੇ ਇਮੀਡੀਏਟਲੀ, ਅੱਜ ਉਹ ਜਿਹੜੀ ਗੁਜਰਾਤ ਵਾਲੀ ਕੁੜੀ ਦਾ ਕੀ ਰੌਲਾ ਕਿ ਅੱਜ ਉਹ ਮਾਫੀ ਮੰਗ ਲੈਂਦੀ ਕਿ ਜੀ ਮੇਰੇ ਤੋਂ ਗਲਤੀ ਹੋ ਗਈ, ਤੇ ਸਿੰਘਾਂ ਦਾ ਦਿਲ ਤੇ ਇੰਨਾ ਵੱਡਾ ਹੈ ਕਿ ਦੁਸ਼ਮਣ ਨੂੰ ਦਿੱਲੀ ਦਾ ਤਖਤ ਜਿੱਤ ਕੇ ਫਿਰ ਵਾਪਸ ਕਰ ਦਿੱਤਾ ਸੀ, ਠੀਕ ਹੈ ਨਾ, ਤੇ ਤੈਨੂੰ ਵੀ ਮਾਫ ਕਰ ਦਿੰਦੇ। ਗੱਲ ਤੇ ਅੜੀ ਦੀ ਹੈ ਨਾ। ਤੁਸੀਂ ਅੱਜ ਤੱਕ ਅੜੇ ਰਹੇ ਕਿ ਅਸੀਂ ਕੋਈ ਗਲਤੀ ਕੀਤੀ ਨਹੀਂ, ਅੱਜ ਤੁਸੀਂ ਕਹਿੰਦੇ ਹੋ ਕਿ ਗਲਤੀ ਕੀਤੀ ਹੈ, ਸਾਨੂੰ ਮਾਫੀ ਦੇ ਦਿਓ। ਅਸੀਂ ਤੁਹਾਡੀ ਕਿਹੜੀ ਗੱਲ ਤੇ ਯਕੀਨ ਕਰੀਏ ਕਿ ਅੱਜ ਤੁਹਾਨੂੰ ਤੁਹਾਡੇ ਨਿੱਜੀ ਜਿਹੜੇ ਸਵਾਰਥ ਨੇ ਉਹ ਨਹੀਂ ਪੂਰੇ ਹੋ ਰਹੇ?
ਲੋਕ ਤੇ ਸਵਾਲ ਇਹ ਵੀ ਕਰਦੇ ਨੇ ਕਿ ਇੰਨੇ ਸਾਲ ਕਿੱਥੇ ਰਹੇ ਗਲਤੀ ਕਰਨ ਤੋਂ ਬਾਅਦ?
ਜਿਹੜੀ ਮਾਂ ਪਾਰਟੀ ਦੇ ਕਾਰਨ ਅੱਜ ਤੁਸੀਂ ਬਣੇ ਹੋ, ਉਹਨੂੰ ਛੱਡ ਕੇ ਜਾਣਾ ਇਨ ਹਾਲਾਤਾਂ ਵਿੱਚ, ਜਦ ਕਿ ਜਦ ਸਭ ਤੋਂ ਜ਼ਿਆਦਾ ਲੋੜ ਹੈ, ਮੈਂ ਸਮਝਣਾ ਵਾਂ ਇਹ ਨਿੰਦਾਯੋਗ ਹੈ। ਇਹ ਇੱਕ ਅੱਜ ਦੀ ਡੇਟ 'ਚ ਹਿੰਦੁਸਤਾਨ ਦੀ ਰਾਜਨੀਤੀ ਦਾ ਇੱਕ ਪਾਰਟ ਬਣ ਚੁੱਕਿਆ ਹੈ ਕਿ ਜਿਹਦੇ ਕਾਰਨ ਤੁਸੀਂ ਬਣੇ, ਜਿਹਦੇ ਕਾਰਨ ਤੁਹਾਡੇ ਮੁੱਲ ਪਏ, ਜਿਹਦੇ ਕਾਰਨ ਤੁਹਾਡੀ ਖਰੀਦ ਫਰੋਖਤ ਹੁੰਦੀ ਹੈ, ਜਿਹਦੇ ਕਾਰਨ ਲੋਕੀ ਤੁਹਾਨੂੰ ਪੁੱਛਦੇ ਨੇ, ਜਿਹਦੇ ਕਾਰਨ ਤੁਸੀਂ ਅੱਜ ਜਾਇਦਾਦਾਂ ਇਹ ਆਪਣਾ ਵਧੀਆ ਟਾਈਮ ਹੰਡਾਇਆ, ਉਹਨੂੰ ਛੱਡਣ ਵਕਤ ਤੁਸੀਂ 2 ਮਿੰਟ ਵੀ ਨਹੀਂ ਲਾਉਂਦੇ, ਤੇ ਤੁਹਾਡੀ ਆਈਡੀਓਲੋਜੀ ਤੇ ਕੀ ਇਤਬਾਰ ਕੀਤਾ ਜਾਵੇ? ਕੀ ਅੱਜ ਜਿਹੜੀ ਪੰਥ ਨੇ ਜਿਹੜੀ ਸੀਟਾਂ ਜਿੱਤੀਆਂ ਨੇ ਔਰ ਇੱਕ ਨਿਆ ਬਦਲ ਆ ਰਿਹਾ ਹੈਗਾ, ਜਿਹਦੇ ਵਿੱਚ ਇਹ ਉਸ ਮੈਂ ਕਹਾਂਗਾ ਕਿ ਉਸ ਚੀਜ਼ ਦਾ ਆਨੰਦ ਮਾਣਨਾ ਚਾਹੁੰਦੇ ਨੇ ਕਿ ਵੀ ਜਿਹੜਾ ਪੰਥ ਹੈ, ਜਿਹੜੀ ਦੋ ਸੀਟਾਂ ਜਿੱਤੀਆਂ ਨੇ, ਉਸ ਪਾਰਟੀ ਵੱਲ ਜਾਈਏ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿਧਾਨ ਸਭਾ ਦੇ ਅੰਦਰ ਪੰਥ ਦੀ ਤੂਤੀ ਬੋਲੇਗੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਉਹਦਾ ਕਾਰਨ ਕੀ ਹੈ ਕਿ ਪੰਜਾਬ ਦੇ ਲੋਕਾਂ ਨੇ ਦਿੱਲੀ ਦੇ ਲੋਕਾਂ ਨੂੰ ਅਜਮਾ ਲਿਆ, ਚਾਹੇ ਉਹ ਕਾਂਗਰਸ ਸੀ, ਚਾਹੇ ਉਹ ਤੁਹਾਡੀ ਬੀਜੇਪੀ ਹੈ, ਚਾਹੇ ਉਹ ਤੁਹਾਡੀ ਆਮ ਆਦਮੀ ਪਾਰਟੀ ਹੈ। ਉਹਨਾਂ ਨੇ ਪੰਜਾਬ ਨੂੰ ਲੁੱਟਣ ਤੋਂ ਸਿਵਾ ਹੋਰ ਕੱਖ ਵੀ ਨਹੀਂ ਕੀਤਾ। ਤੇ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਹੋਣਾ ਵੀ ਚਾਹੀਦਾ ਔਰ ਖੇਤਰੀ ਪਾਰਟੀ ਹੋਣੀ ਵੀ ਚਾਹੀਦੀ ਹੈ ਜਿਹੜੇ ਪੰਜਾਬ ਦੇ ਹਿੱਤਾਂ ਵਾਸਤੇ ਖੜੀ ਹੋਵੇ। ਇਹ ਪੰਥ ਨੇ ਬਹੁਤ ਜਿਹੜੇ ਦੋ ਕੈਂਡੀਡੇਟ ਖੜੇ ਕੀਤੇ ਨੇ, ਇਹ ਮੈਂ ਕਹਿੰਦਾ ਪੰਥ ਨੂੰ ਸਲੂਟ ਹੈ ਕਿ ਪੰਥ ਨੇ ਉਹ ਦੋ ਸੀਟਾਂ ਜਿਤਾਈਆਂ ਨੇ। ਖੜਾ ਕਰਨਾ ਮਤਲਬ ਮਕਸਦ ਨਹੀਂ ਸੀ, ਉਹ ਜਿਤਾ ਕੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਕਿ ਅਸੀਂ ਪੰਜਾਬ ਦੇ ਹਿੱਤਾਂ ਦੀ ਲੜਾਈ ਹੁਣ ਅਸੀਂ ਆਪ ਲੜਾਂਗੇ, ਦਿੱਲੀ ਵਾਲਿਆਂ ਤੇ ਨਹੀਂ ਛੱਡਾਂਗੇ।
ਅਕਾਲੀ ਦਲ ਤੋਂ ਮੋਹ ਭੰਗ ਹੋਣ ਤੋਂ ਬਾਅਦ ਇਹ ਸਾਰਾ ਕੁਝ ਵਾਪਰਿਆ ਜੀ।
ਹਾਂ, ਇਹੋ ਗੱਲ ਹੈ, ਕਿਉਂਕਿ ਪੰਜਾਬ ਦੇ ਲੋਕ ਦੇਖ ਰਹੇ ਸਨ ਆਮ ਆਦਮੀ ਪਾਰਟੀ ਕੀ ਹੈ। ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਇੱਕ ਮੌਕਾ ਦਿੱਤਾ, ਕਿਉਂਕਿ ਉਹ ਕਾਂਗਰਸ ਤੇ ਅਕਾਲੀ ਦਲ ਦੋਨਾਂ ਤੋਂ ਹੀ ਬੇਜ਼ਾਰ ਹੋ ਚੁੱਕੇ ਸਨ। ਇਹਦੇ ਵਾਸਤੇ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ।
ਚੰਦੂ ਮਾਜਰਾ ਧੜਾ ਹੈ ਜਿਹੜਾ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਦੇ ਵਿੱਚ ਜਾਂਦਾ, ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਦਾ ਤੇ ਕਿਤੇ ਨਾ ਕਿਤੇ ਇਸ ਚੀਜ਼ ਦੀ ਵਿਰੋਧਤਾ ਵੀ ਕੀਤੀ ਜਾ ਰਹੀ ਹੈ ਕਿ ਜੋ ਕੁਝ ਹਾਲ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਨਾਲ ਜਿੱਤਣ ਤੋਂ ਬਾਅਦ ਹੋਇਆ, ਇਹ ਜ਼ਿਆਦਤੀ ਕੀਤੀ ਜਾ ਰਹੀ ਹੈ ਸੱਤਾਧਾਰੀ ਧਿਰ ਦੇ ਵੱਲੋਂ। ਕੀ ਮੰਨਿਆ ਜਾਵੇ ਕਿ ਪ੍ਰੇਮ ਸਿੰਘ ਚੰਦੂ ਮਾਜਰਾ ਉਹੀ ਸ਼ਖਸ ਨੇ ਜਿਹੜੇ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਨਾਲ ਅਲਾਈਅੰਸ ਕਰਕੇ ਲਗਾਤਾਰ ਇਲੈਕਸ਼ਨ ਲੜਦੇ ਨੇ, ਅਨੰਦਪੁਰ ਸਾਹਿਬ ਤੋਂ ਵੀ ਇਲੈਕਸ਼ਨ ਉਹਨਾਂ ਨੇ ਹਾਲ ਦੇ ਵਿੱਚ ਲੜਿਆ ਹੈ ਤੇ ਜਿਹੜਾ ਅਲਾਈਅੰਸ ਟੁੱਟਣ ਤੋਂ ਬਾਅਦ ਜਾਂ ਉਹਨਾਂ ਤੋਂ ਵੱਖ ਹੋਣ ਤੋਂ ਬਾਅਦ ਫਿਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਬਾਬਤ, ਉਹਨਾਂ ਨੌਜਵਾਨਾਂ ਦੇ ਬਾਬਤ ਇਸ ਤਰੀਕੇ ਦਾ ਜਿਹੜਾ ਮੋਹ ਦਿਖਦਾ ਨਜ਼ਰ ਆ ਰਿਹਾ ਹੈ, ਫਿਰ ਕਿਹੜੀਆਂ ਚੀਜ਼ਾਂ ਨੂੰ ਦਰਸਾਉਂਦਾ ਨਜ਼ਰ ਆ ਰਿਹਾ ਜੀ?
ਦੇਖੋ, ਮੈਂ ਤੁਹਾਨੂੰ ਇਹੋ ਗੱਲ ਦਾ ਜਵਾਬ ਦੇ ਦਿੱਤਾ ਹੈ। ਉਹ ਅੱਜ ਚਾਹੇ ਅੰਮ੍ਰਿਤਪਾਲ ਸਿੰਘ ਜੀ ਹੋਣ, ਚਾਹੇ ਉਹ ਫਰੀਦਕੋਟ ਦੇ ਸਾਡੇ ਕੈਂਡੀਡੇਟ ਨੇ ਉਹ ਹੋਣ, ਜਾਂ ਪੰਥ ਦੇ ਹੋਰ ਵੱਡੇ ਨੁਮਾਇੰਦੇ ਹੋਣ ਜਿਨ੍ਹਾਂ ਨੇ ਉਹਨਾਂ ਲੋਕਾਂ ਨੂੰ ਜਿਤਾਇਆ, ਉਹਨਾਂ ਦੇ ਕੋਲ ਜਾਣਗੇ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਕਿ ਇਹ ਹਵਾ ਇਸ ਵਾਰ ਦੀ ਇੱਧਰ ਸ਼ਿਫਟ ਹੋ ਸਕਦੀ ਹੈ ਤੇ ਉਸ ਬੇੜੀ ਵਿੱਚ ਉਹ ਬਹਿਣ ਨੂੰ ਫਟਾਫਟ ਤਿਆਰ ਹੋ ਗਏ ਨੇ, ਜਿਹੜੀ ਕਿ ਉਹਨਾਂ ਨੂੰ ਲੱਗਦਾ ਕਿ ਪਾਰ ਨਿਕਲ ਸਕਦੀ ਹੈ ਆਉਣ ਵਾਲੇ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ। ਲੇਕਿਨ ਮੈਂ ਪੰਥ ਨੂੰ ਵੀ ਕਵਾਂਗਾ ਕਿ ਪੰਥ ਦੇ ਮੁੱਦੇ ਆਪਣੀ ਜਗ੍ਹਾ ਨੇ, ਸਾਨੂੰ ਪੰਥ ਨੂੰ ਵੀ ਹੁਣ ਬਹੁਤ ਸੋਚ ਸਮਝ ਕੇ ਔਰ ਬੜੀ ਇੰਟੈਲੀਜੈਂਟਲੀ ਆਪਣੀ ਰਾਜਨੀਤੀ ਕਰਨੀ ਪਏਗੀ।
ਹਾਲ ਦੀ
ਪੰਜਾਬ ਦੇ ਜਿਹੜੇ ਮੁੱਦੇ ਨੇ ਉਹ ਵੀ ਰੱਖਣੇ ਪੈਣਗੇ। ਪੰਜਾਬ ਨੂੰ ਅਸੀਂ ਇਕਨੋਮਿਕਲੀ ਕਿਵੇਂ ਸਟਰੋਂਗ ਕਰਨਾ ਹੈ, ਉਹ ਵੀ ਸਾਨੂੰ ਇਹਦੇ ਉੱਤੇ ਬੜਾ ਜ਼ੋਰ ਦੇਣਾ ਪਏਗਾ। ਅੱਜ ਜਿਹੜੀ ਅਸੀਂ ਧਿਰ, ਅਸੀਂ ਜਿਹੜਾ ਪਾਰਲੀਮੈਂਟ ਵਿੱਚ ਜਾਣ ਦਾ ਇੱਕ ਸਬਬ ਬਣਾਇਆ, ਉੱਥੇ ਆਪਣੀ ਗੱਲ ਰੱਖਣ ਦਾ ਵਾਸਤੇ ਅਸੀਂ ਜਿਹੜੇ ਕੈਂਡੀਡੇਟ ਜਿਤਾਏ ਨੇ, ਇਹ ਮਤਲਬ ਮੈਂ ਕਹਿੰਦਾ ਕਿ ਬਹੁਤ ਹੀ ਵਧੀਆ ਸਟੈਪ ਪੰਥ ਨੇ ਚੁੱਕਿਆ।
ਹਾਲ ਦੀ ਖਿੱਚੋ ਤਾਣ ਦੇ ਦਰਮਿਆਨ ਦੋਨਾਂ ਧਿਰਾਂ ਦੇ ਆਪਸ ਦੇ ਵਿੱਚ ਇੱਕ ਦੂਜੇ ਦੇ ਉੱਪਰ ਐਲੀਗੇਸ਼ਨ ਲਾਏ ਜਾ ਰਹੇ ਨੇ। ਕੀ ਮੰਨਿਆ ਜਾਵੇ ਕਿ ਬੀਜੇਪੀ ਦਾ ਅੰਦਰ ਖਾਤੇ ਕਿਹੜੀ ਧਿਰ ਦੇ ਨਾਲ ਅਲਾਈਅੰਸ ਹੋ ਸਕਦਾ ਹੈ, ਜਾਂ ਫਿਰ ਸੱਚਮੁੱਚ ਜਿਹੜੀ ਬੀਜੇਪੀ ਹੈ ਉਹ ਚੰਦੂ ਮਾਜਰਾ ਧੜੇ ਨੂੰ ਸਪੋਰਟ ਕਰ ਰਹੀ ਹੈ?
ਦੇਖੋ, ਬੀਜੇਪੀ ਦਾ ਹੁਣ ਜਿਹੜਾ ਇਤਿਹਾਸ ਨਜ਼ਰ ਆ ਰਿਹਾ, ਉਹਦੇ ਨਾਲ ਜਿਹੜੀ ਵੀ ਖੇਤਰੀ ਪਾਰਟੀ ਜੁੜੀ ਆ, ਉਹਨੇ ਉਹਨੂੰ ਖਾ ਲਿਆ, ਉਹਨੂੰ ਉਹਨੇ ਖਤਮ ਕਰ ਲਿਆ। ਅੱਜ ਚੰਦੂ ਮਾਜਰਾ ਜੀ ਦਾ ਬਿਆਨ ਵੀ ਆਇਆ ਕਿ ਵਿਚਕਾਰ ਸੁਖਬੀਰ ਸਿੰਘ ਬਾਦਲ ਨੇ ਕੋਸ਼ਿਸ਼ ਵੀ ਬੜੀ ਕੀਤੀ ਕਿ ਸਾਡਾ ਦੋਨਾਂ ਦਾ ਪੈਚਅਪ ਹੋ ਜਾਏ ਜਾਂ ਅਸੀਂ ਦੋਨੋਂ ਮਿਲ ਕੇ ਇਲੈਕਸ਼ਨ ਲੜ ਲਈਏ। ਇਸ ਤੋਂ ਜ਼ਿਆਦਾ ਬੁਰੇ ਹਾਲਾਤ ਅਕਾਲੀ ਦਲ ਬਾਦਲ ਦੇ ਨਹੀਂ ਹੋ ਸਕਦੇ ਸਨ। ਕਦੀ ਉਂਗਲੀ ਉਹ ਤੁਹਾਡੀ ਫੜ ਕੇ ਚੱਲਦੇ ਸਨ, ਅੱਜ ਤੁਸੀਂ ਉਹਨਾਂ ਦੀ ਉਂਗਲੀ ਫੜਨਾ ਚਾਹ ਰਹੇ ਹੋ। ਠੀਕ ਹੈ, ਤੇ ਲੇਕਿਨ ਸਮਾਜਿਕ ਤੌਰ ਤੇ ਤੇ ਇਹ ਗੱਲ ਚੰਗੀ ਲੱਗਦੀ ਹੈ ਕਿ ਪਿਓ ਨੇ ਕਦੀ ਪੁੱਤ ਨੂੰ ਚਲਾਇਆ, ਤੇ ਅੱਜ ਅਗਰ ਜਿਹੜਾ ਪਿਓ ਹੈ, ਇਹਦਾ ਮਤਲਬ ਮੰਨ ਲਈਏ ਕਿ ਪਿਓ ਦੀ ਤਾਕਤ ਖਤਮ ਹੋ ਗਈ ਹੈ ਕਿ ਉਹ ਪੁੱਤ ਦੀ ਉਂਗਲੀ ਫੜ ਕੇ ਅੱਗੇ ਚੱਲਣਾ ਚਾਹ ਰਿਹਾ, ਜਦ ਕਿ ਹੋਣਾ ਇਹ ਚਾਹੀਦਾ ਕਿ ਪਿਓ ਨੂੰ ਆਪਣੇ ਉੱਤੇ ਮਜ਼ਬੂਤ ਰਹਿਣਾ ਚਾਹੀਦਾ ਸੀ ਤਾਂ ਕਿ ਉਹਨੂੰ ਕਿਸੇ ਦੇ ਸਹਾਰੇ ਦੀ ਲੋੜ ਨਾ ਪੈਂਦੀ। ਅੱਜ ਇਹ ਜਿਹੜੇ ਕਾਰੇ ਹੋ ਰਹੇ ਨੇ, ਇਹ ਇਹਨਾਂ ਦੀ ਕਮਜ਼ੋਰੀ ਦੇ ਕਾਰਨ ਹੋ ਰਹੇ ਨੇ, ਜਿੱਥੇ ਇਹਨਾਂ ਨੇ ਪੰਜਾਬ ਦੇ ਹਿੱਤਾਂ ਤੋਂ ਜ਼ਿਆਦਾ ਆਪਣੇ ਹਿੱਤ ਉੱਤੇ ਰੱਖੇ, ਉਹਦੇ ਕਾਰਨ ਅੱਜ ਇਹ ਅਕਾਲੀ ਦਲ ਬਾਦਲ ਦੀ ਇਹ ਹਾਲਤ ਹੈ। ਸੁਖਬੀਰ ਜੀ ਐਸੀ ਗੱਲ ਨਹੀਂ, ਪੜ੍ਹੇ ਲਿਖੇ ਤੇ ਇੰਟੈਲੀਜੈਂਟ ਲੀਡਰ ਨੇ, ਤੇ ਹੋਣਾ ਇਹ ਚਾਹੀਦਾ ਕਿ ਆਪਣੀ ਪੰਥ ਤੋਂ ਜਿਹੜੀ ਭੁੱਲਾਂ ਹੋਈਆਂ ਨੇ, ਜੇ ਤੁਸੀਂ ਉਹ ਟਾਈਮ ਸਿਰ ਮਾਫੀ ਮੰਗ ਲਈ ਹੁੰਦੀ, ਅੱਜ ਇਹ ਹਾਲਾਤ ਨਾ ਹੁੰਦੇ। ਹਾਲੇ ਵੀ ਕੁਝ ਨਹੀਂ ਵਿਗੜਿਆ। ਤੁਸੀਂ ਪੁਰਾਣੇ ਲੋਕਾਂ ਨੂੰ ਕਿਉਂ ਢੋ ਰਹੇ ਹੋ? ਕਿ ਨਿਆ ਯੂਥ ਨਹੀਂ ਹੈ? ਕਿ ਨਏ ਲੋਕ ਨਹੀਂ ਹੈ? ਨਇਆ ਵਿਚਾਰ ਨਹੀਂ ਹੈ? ਉਹਨਾਂ ਨੂੰ ਅੱਗੇ ਲੈ ਕੇ ਕਿਉਂ ਨਹੀਂ ਚੱਲਦੇ?
ਜੇ ਅਕਾਲੀ ਦਲ ਦਾ ਪ੍ਰਧਾਨ ਤਬਦੀਲ ਹੋ ਜਾਵੇ ਤੇ ਲੱਗਦਾ ਕਿ ਪੰਜਾਬ ਦੀ ਜਿਹੜੀ ਸਿਆਸਤ ਦੀ ਸਫਾ ਇਹਦੇ ਵਿੱਚ ਕੋਈ ਵੱਡੀ ਤਬਦੀਲੀ ਆ ਸਕਦੀ ਆ?
ਦੇਖੋ, ਇਹ ਤੇ ਅਕਾਲੀ ਦਲ ਦਾ ਆਪਣਾ ਇੰਟਰਨਲ ਮੁੱਦਾ ਹੈ ਕਿ ਅਕਾਲੀ ਦਲ ਦੇ, ਮੇਰਾ ਨਜ਼ਰੀਆ ਹੈ ਕਿ ਇਹ ਤੇ ਲੀਡਰ ਦੇਖਣਾ ਪਏਗਾ ਨਾ ਕਿ ਉਹਦੇ ਕੋਲ ਉਹ ਕੈਲੀਬਰ ਹੈ ਕਿ ਨਹੀਂ ਹੈ ਕਿ ਉਹ ਲੀਡਰ ਬਣ ਸਕੇ।
ਨਹੀਂ, ਤੁਹਾਡਾ ਨਜ਼ਰੀਆ ਕੀ ਇਹਦੇ ਬਾਰੇ?
ਲੀਡਰ ਕਹਿ ਦੇਣਾ ਮੂੰਹ ਤੋਂ ਬਹੁਤ ਸੌਖਾ ਹੁੰਦਾ, ਲੇਕਿਨ ਲੀਡਰ ਨੂੰ ਕਦੀ ਤੁਸੀਂ ਕਿਸੇ ਨੂੰ ਭੇੜਾਂ ਚਰਾਉਂਦੇ ਵੇਖੋ ਜਾਂ ਗਾਵਾਂ ਮੱਝਾਂ ਚਰਾਉਂਦੇ ਵੇਖੋ, ਇੰਨਾ ਆਸਾਨ ਕੰਮ ਨਹੀਂ ਹੈ। ਆਮ ਆਦਮੀ ਹੱਥ ਡੰਡਾ ਦੇ ਤੇ ਸ਼ਾਮ ਤੱਕ ਕੱਖ ਨਹੀਂ ਲੱਭਣਾ, ਤੇ ਜਿਹਨੂੰ ਤਜਰਬਾ ਹੋਏਗਾ, ਇਹ ਤੇ ਹੁਣ ਅਕਾਲੀ ਦਲ 'ਚ ਦੇਖਣਾ ਕਿ ਇਹੋ ਜਿਹਾ ਕਿਹੜਾ ਤਜਰਬੇਕਾਰ ਔਰ ਸੂਝਵਾਨ ਲੀਡਰ ਹੈਗਾ।
ਬਾਗੀ ਧੜਾ ਕਹਿੰਦਾ ਕਿ ਜਥੇਦਾਰ ਹਰਪ੍ਰੀਤ ਸਿੰਘ ਨੂੰ ਵਾਗਡੋਰ ਦੇ ਦਿਓ, ਅਕਾਲੀ ਦਲ ਦੇ ਪ੍ਰਧਾਨ ਬਣ ਕੇ ਉਹ ਅਕਾਲੀ ਦਲ ਦੀ ਅਗਵਾਈ ਸੁਚੱਜੀ ਕਰ ਸਕਦੇ।
ਨਹੀਂ, ਮੈਂ ਨਹੀਂ ਸੋਚਦਾ। ਉਹਨਾਂ ਨੂੰ ਉਹ ਕੀ ਕਹਿੰਦੇ ਨੇ, ਆਪਣਾ ਗੁਰਦੁਆਰੇ ਪਾਠ ਕਰਨ। ਇਹਦਾ ਮਤਲਬ ਜਿਹੜੀ ਪੋਲਿਟਿਕਸ ਔਰ ਜਿਹੜੀ ਰਾਜਨੀਤੀ ਹੈ,
ਨਹੀਂ, ਮੀਰੀ ਪੀਰੀ ਦਾ ਸੰਕਲਪ ਇਕੱਠਾ ਹੈ ਨਾ।
ਦੇਖੋ, ਮੀਰੀ ਪੀਰੀ ਵਾਸਤੇ ਤੁਸੀਂ ਸੰਕਲਪ ਤੇ ਕਰਤਾ, ਮੀਰੀ ਪੀਰੀ ਕਿਹਨੇ ਕੀਤੀ ਸੀ? ਗੁਰੂ ਹਰਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ।
ਧਰਮ ਉੱਪਰ ਰਾਜਨੀਤੀ ਪੈਰ ਦੀ ਜੁੱਤੀ ਮੰਨਿਆ ਜਾਂਦਾ ਸਿੱਖ ਧਰਮ ਦੇ ਵਿੱਚ।
ਦੇਖੋ, ਮੈਂ ਤੁਹਾਡੀ ਗੱਲ ਨੂੰ ਸਿਰਫ ਚੜਾਨਾ ਵਾਂ, ਲੇਕਿਨ ਉਹ ਕਰਨ ਵਾਲਾ ਕੌਣ ਸੀ?
ਸਾਡੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ, ਉਹੋ ਜਿਹਾ ਕਰੈਕਟਰ, ਉਹੋ ਜਿਹਾ ਸਿਸਟਮ ਲੱਭਣਾ ਸਾਨੂੰ ਆਪਣੇ ਸਿੱਖਾਂ ਚੋਂ ਪਏਗਾ ਕਿ ਕਿਹੜਾ ਬੰਦਾ ਜਿਹੜਾ ਧਰਮ ਦੇ ਨਾਲ ਰਾਜਨੀਤੀ ਨੂੰ ਦੋਨਾਂ ਨੂੰ ਚੰਗੇ ਤਰੀਕੇ ਨਾਲ ਸਾਧ ਕੇ ਅੱਜ ਇਸ ਪੰਜਾਬ ਨੂੰ ਦੁਬਾਰਾ ਉੱਥੇ ਖੜਾ ਕਰਦੇ ਜਿਹੜਾ ਇੱਕ ਨੰਬਰ ਸੂਬਾ ਹੁੰਦਾ ਸੀ, ਉੱਥੇ ਖੜਾ ਕਰਨ ਦੀ ਤਾਕਤ ਕਿਹਦੇ ਵਿੱਚ ਹੈ? ਇਹ ਪੰਥ ਨੂੰ ਵੀ ਲੱਭਣ ਦੀ ਲੋੜ ਹੈ, ਪੋਲੀਟੀਕਲ ਪਾਰਟੀਆਂ ਨੂੰ ਵੀ ਲੱਭਣ ਦੀ ਲੋੜ ਹੈ, ਔਰ ਜੋ ਲੱਭੇ ਉਹਦੇ ਪਿੱਛੇ ਪੰਜਾਬ ਨੂੰ ਖੜੇ ਹੋਣ ਦੀ ਲੋੜ ਹੈ। ਅੱਜ ਸਾਡੇ ਜਿਹੜੇ ਮਿਆਰ ਨੇ, ਕਿਸੇ ਨੂੰ ਕਹਿੰਦੇ ਨੇ ਕਿ if you want to check a man's character, give him power. ਜਦ ਤੱਕ ਅਸੀਂ ਕਿਸੇ ਨੂੰ ਤਾਕਤ ਨਹੀਂ ਦਿੰਦੇ, ਸਾਨੂੰ ਉਹਦਾ ਕਰੈਕਟਰ ਪਤਾ ਨਹੀਂ ਚੱਲਦਾ, ਤੇ ਕਰੈਕਟਰ ਤੇ ਤਜਰਬੇ ਨਾਲ ਹੀ ਪਤਾ ਹੋਣਾ। ਪੰਜਾਬੀ ਦੀ ਕਹਾਵਤ ਹੈ, ਰਾਹ ਪਏ ਜਾਣੀਏ ਜਾਂ ਵਾਹ ਪਏ ਜਾਣੀਏ।
ਬਿਲਕੁਲ।
ਦਿਖਣ ਨੂੰ ਤਾਂ ਸਭ ਵਧੀਆ ਲੱਗਦੇ ਨੇ। ਬਾਕੀ ਹਰਪ੍ਰੀਤ ਸਿੰਘ ਜੀ ਦਾ ਮੈਂ ਇੰਨਾ ਵੱਡਾ ਕਰੈਕਟਰ ਨਹੀਂ ਸਮਝਦਾ ਕਿ ਬਈ ਉਹ ਪੰਥ ਨੂੰ ਕਿੱਥੇ ਅੱਗੇ ਲੈ ਕੇ ਜਾ ਸਕਦੇ ਨੇ, ਤੇ ਇਸ ਵਾਸਤੇ ਮੈਂ ਚਾਹਾਂਗਾ ਕਿ ਹੋਰ ਕੋਈ ਸੂਝਵਾਨ ਲੀਡਰ ਜਿਹੜੇ ਪੰਜਾਬ ਦੇ ਬੇਸਿਕ ਮੁੱਦਿਆਂ ਨੂੰ ਵੀ ਜਾਣਦਾ ਹੋਵੇ। ਇਕਨੋਮਿਕਲੀ ਸਭ ਤੋਂ ਵੱਡੀ ਜ਼ਰੂਰਤ ਹੈ, ਕਿਉਂਕਿ ਜਦ ਤੱਕ ਸਾਡੀ ਇਕਨੋਮਿਕਲੀ ਅਸੀਂ ਸਟਰੋਂਗ ਨਹੀਂ ਹੋਵਾਂਗੇ, ਤਦ ਤੱਕ ਅਸੀਂ ਪੰਜਾਬ ਦੇ ਵਿਜ਼ਨ ਨੂੰ, ਆਪਣੀ ਗੱਲ ਨੂੰ ਅਸੀਂ ਪੂਰੇ ਵਰਲਡ 'ਚ ਲਿਜਾਣ 'ਚ ਸਕਸ਼ਮ ਨਹੀਂ ਹੋਵਾਂਗੇ।
ਆ ਬਿਲਕੁਲ, ਹਾਲ ਦੇ ਵਿੱਚ ਜਿਹੜੀ ਅਕਾਲੀ ਦਲ ਦੇ ਅੰਦਰ ਖਿੱਚੋਤਾਣ ਬਣੀ ਹੋਈ ਹੈ, ਜਿਹਦੇ ਵਿੱਚੋਂ ਦੋ ਧੜੇ ਨਿਕਲਦੇ ਨੇ, ਔਰ ਜਿਹੜੇ ਪੰਥ ਪ੍ਰਸਤ ਐਕਟਿਵਿਸਟ ਲੋਕ ਮੰਨੇ ਜਾਂਦੇ ਨੇ, ਉਹਨਾਂ ਦੇ ਵੱਲੋਂ ਇਸ ਚੀਜ਼ ਦੇ ਵੱਡੇ ਫੈਕਟਰ ਦਿੱਤੇ ਜਾ ਰਹੇ ਨੇ ਕਿ ਜੇ ਅਕਾਲੀ ਦਲ ਪੰਜਾਬ ਦੀ ਰਵਾਇਤੀ ਤੇ ਪੰਜਾਬ ਦੀ ਪੰਥਕ ਤੇ ਸਿਆਸਤ ਦੇ ਨਾਲ ਜੁੜੀ ਹੋਈ ਪਾਰਟੀ ਇਸ ਤਰੀਕੇ ਦੇ ਨਾਲ ਖੇਰੂ ਖੇਰੂ ਹੁੰਦੀ ਹੈ, ਤੇ ਇਹਦਾ ਲਾਹਾ ਪੰਜਾਬ ਵਿਰੋਧੀ ਜਿਹੜੀਆਂ ਸਿਆਸੀ ਧਿਰਾਂ ਨੇ, ਜਿਹੜੀਆਂ ਨਹੀਂ ਚਾਹੁੰਦੀਆਂ ਕਿ ਪੰਥਕ ਪੋਲਿਟਿਕਸ ਪੰਜਾਬ ਦੇ ਵਿੱਚ ਲਾਗੂ ਹੋਣੀ ਚਾਹੀਦੀ ਹੈ, ਇਹਦਾ ਲਾਹਾ ਉਹਨਾਂ ਨੂੰ ਹੋਵੇਗਾ ਤੇ ਨੁਕਸਾਨ ਪੰਜਾਬ ਤੇ ਪੰਥ ਦੇ ਲੋਕਾਂ ਨੂੰ ਹੋਵੇਗਾ। ਅੱਗੇ ਦੀ ਗੱਲਬਾਤ ਲੈ ਕੇ ਵੀ ਤੁਹਾਡੇ